ਇੱਕ ਰਾਤ ਦੇ ਵਿੱਚ ਹੀ ਚਾਲੀ ਤੋਂ ਪੰਤਾਲੀ ਮੋਟਰਾਂ ਦੀਆਂ ਇੱਕ ਰਾਤ 'ਚ ਹੀ ਵੱਢ ਕੇ ਲੈ ਗਏ।
ਇੱਕੋ ਦਿਨ ਦੇ ਵਿੱਚ, ਰਾਤ ਦੇ ਵਿੱਚ।
ਇੱਕ ਰਾਤ 'ਚ ਹੀ, ਹਾਂਜੀ, ਰਾਤ ਨੂੰ, ਹਾਂਜੀ ਹਾਂਜੀ।
ਹਾਂ,
ਹਫਤੇ ਦੇ ਵਿੱਚ ਸਾਡੇ ਡੇਢ ਸੌ ਤੋਂ ਪਲੱਸ ਚੋਰੀ ਹੋ ਚੁੱਕੀ ਆ।
ਇਹਨੇ ਤੇਲ ਵੀ ਨਿਕਲਿਆ ਵਾ।
ਡੇਢ ਸੌ ਚੋਰੀ ਹੋ ਗਈ।
ਹਾਂਜੀ, ਡੇਢ ਸੌ ਤੋਂ ਬਾਕੀ ਤੇਲ ਵੀ ਟਰਾਂਸਫਾਰਮਰ ਦਾ ਨਿਕਲੀ ਜਾਂਦਾ।
ਜਦੋਂ ਲਹਿੰਦੀਆਂ ਆ, ਪੱਚੀਆਂ ਤੀਹਾਂ ਮੋਟਰਾਂ ਦੀਆਂ ਇਕੱਠੀਆਂ ਹੀ ਤਾਰਾਂ ਲਹਿੰਦੀਆਂ ਆ।
ਬਾਈ ਆਮ ਤੌਰ ਤੇ ਹੁੰਦਾ ਵੀ ਪਿੰਡ ਦੇ ਵਿੱਚ ਵੜਨ ਤੋਂ ਬਾਹਰਲਾ ਬੰਦਾ ਬਹੁਤ ਡਰਦਾ, ਤੁਹਾਡੇ ਤਾਂ ਇੰਨੀ ਇੰਨੀ ਚੋਰੀਆਂ ਕਰ ਰਹੇ।
ਇਹ ਨਹੀਂ ਡਰਦੇ ਜੀ, ਜਿਹੜੇ ਅਮਲੀ ਹੈਗੇ, ਤਾਰਾਂ ਵੱਢ ਕੇ ਉੱਥੇ ਹੀ ਮਚਾ ਕੇ ਕੱਲਾ ਤਾਂਬਾ ਲੈ ਕੇ ਜਾਂਦੇ, ਬਾਹਰ ਵੀ ਨਹੀਂ ਚੱਕ ਕੇ ਲੈ ਕੇ ਜਾਂਦੇ।
ਅੱਛਾ, ਮਚਾ ਕੇ ਵੀ ਉੱਥੇ ਹੀ ਜਾਂਦੇ ਆ,
ਉੱਥੇ ਹੀ ਮਚਾ ਕੇ ਸਾਨੂੰ ਪਤਾ ਲੱਗਦਾ ਵੀ ਰਬੜ ਉੱਥੇ ਮੱਚੀ ਵੀ ਹੁੰਦੀ ਆ। ਅਸੀਂ ਖੇਤ ਜਾਣੋਂ ਡਰਦੇ ਆ, ਜੇ ਕੋਲੇ ਪੈਸੇ ਨਹੀਂ ਹੁੰਦੇ ਸਾਨੂੰ ਦੋ ਤਿੰਨ ਸੌ ਰੱਖਣਾ ਪੈਂਦਾ ਵਾ, ਨਹੀਂ ਤਾਂ ਵੀ ਕੁੱਟਦੇ ਆ। ਉਹ ਕਹਿੰਦੇ ਤੁਹਾਨੂੰ ਰੋਕਿਆ, ਤੁਹਾਡੇ ਕੋਲੇ ਪੈਸੇ ਕਾਹਤੋਂ ਹੈ ਨਹੀਂ। ਆਪਦੀ ਜਾਨ ਬਚਾਉਣ ਦੇ ਲਈ ਪਰਸ ਘਰੇ ਰੱਖ ਕੇ ਜਾਣਾ ਪੈਂਦਾ ਵਾ, ਨਾਲ ਪੈਸੇ ਥੋੜ੍ਹੇ ਬਹੁਤੇ ਲੈ ਕੇ ਜਾਣੇ ਪੈਂਦੇ ਆ।
ਨਾਲ ਟੋਲ ਟੈਕਸ ਲੈ ਕੇ ਜਾਂਦੇ ਆ,
ਟੋਲ ਟੈਕਸ ਲੈ ਕੇ ਜਾਂਦੇ ਆ ਜੀ, ਫੋਨ ਘਰੇ ਰੱਖ ਕੇ ਜਾਂਦੇ ਆ ਅਸੀਂ।
ਕੀ ਕਰੀਏ ਉਹਨੂੰ, ਸਾਨੂੰ ਕੁੱਟਦੇ ਆ ਉਹ, ਕਹਿੰਦੇ ਕੱਲੇ ਕੱਲੇ ਨੂੰ ਮਿਲਾਂਗੇ, ਕਹਿੰਦੇ ਐਂ ਕਹਿੰਦੇ ਸਾਨੂੰ ਤਾਂ।
ਰੋਜ਼ ਦੇ ਚ ਕੁੱਟਦੇ ਵੀ ਆ, ਧਮਕੀਆਂ ਦਿੰਦੇ ਆ,
ਹਾਂ, ਧਮਕੀਆਂ ਦਿੰਦੇ ਆ, ਕਹਿੰਦੇ ਕੱਲੇ ਕੱਲੇ ਨੂੰ ਮਿਲਾਂਗੇ, ਲਾਓ ਸਾਨੂੰ ਜਿਹੜਾ ਹੱਥ ਲਾਉਂਦਾ, ਅਸੀਂ ਡਰ ਡਰਦੇ ਛੱਡ ਦਿੰਦੇ ਵੀ ਕੱਲੇ ਕੱਲੇ, ਅਸੀਂ ਤਾਂ ਆਪਾਂ ਨੱਤੀ ਜਾਣੇ ਨੇ, ਸਵੇਰੇ ਮੋਟਰ ਤੇ ਜਾਣਾ ਹੀ ਜਾਣਾ।
ਮਤਲਬ ਚੋਰੀ ਵੀ ਕਰਦੇ ਆ, ਧਮਕੀ ਵੀ ਦਿੰਦੇ ਆ।
ਧਮਕੀਆਂ ਵੀ ਦਿੰਦੇ ਆ ਉਹ।
ਅਸੀਂ ਖੇਤਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਜਾਣੇ ਇਕੱਠੇ ਹੋ ਕੇ ਜਾ ਰਹੇ ਹਾਂ ਡਰਦੇ ਮਾਰੇ। ਇਹ ਹਾਲਾਤ ਆ ਵੀ ਰਾਤ ਨੂੰ ਅਸੀਂ ਦਸ ਗਿਆਰਾਂ ਵਜੇ ਤੱਕ ਗੇੜਾ ਮਾਰ ਕੇ ਜਦੋਂ ਵੀ ਮੁੜਦੇ ਹਾਂ ਤਾਂ ਪੰਜ ਸੱਤ ਜਾਣੇ ਹੁੰਦੇ ਆ ਤਾਂ ਜਾਂਦੇ ਆ, ਨਹੀਂ ਇਕੱਲੇ ਬੰਦੇ ਦੀ ਹਿੰਮਤ ਨਹੀਂ ਹੈਗੀ ਵੀ ਖੇਤ ਜਾ ਵੜੂ। ਨਸ਼ਾ ਕਹਿੰਦੇ ਜੀ ਨਸ਼ਾ ਹੈ ਨਹੀਂਗਾ, ਮੇਰੀ ਮੋਟਰ ਚਰਸਤੇ ਦੇ ਵਿੱਚ ਆ, ਉੱਥੇ ਬਿਲਕੁਲ ਜਮਾਂ ਝੰਡਿਆਂ ਵਾਲੇ ਚਰਸਤੇ 'ਚ ਮੋਟਰ ਆ।
ਜੀ।
ਪਹਿਲਾਂ ਜਾ ਕੇ ਸਵੇਰੇ ਮੈਂ ਕਈ ਵਾਰੀ ਸਰਿੰਜਾਂ ਚੱਕਦਾ ਉੱਥੋਂ, ਬਈ ਪੈਰ 'ਚ ਵੱਜ ਗਈ ਕੋਈ ਸਾਨੂੰ ਬਿਮਾਰੀ ਲੱਗੂਗੀ, ਪਹਿਲਾਂ ਧਿਆਨ ਦੇ ਨਾਲ ਉੱਥੋਂ ਸਰਿੰਜਾਂ ਚੱਕਣੀਆਂ ਪੈਂਦੀਆਂ।
ਸਰਿੰਜਾਂ ਚੱਕਦੇ
ਯੁੱਧ ਮੈਨੂੰ ਤਾਂ ਲੱਗਦਾ ਜੀ ਸਾਡੇ ਵਿਰੁੱਧ ਚੱਲਿਆ ਪਿਆ, ਤਾਰਾਂ ਦੇ ਵਿਰੁੱਧ ਯੁੱਧ ਚੱਲਿਆ ਪਿਆ। ਤਾਰਾਂ ਉਦੋਂ ਦੀਆਂ ਵੱਧ ਲੈਣੀਆਂ ਸ਼ੁਰੂ ਹੋ ਗਈਆਂ, ਪਹਿਲਾਂ ਇੰਨੀਆਂ ਨਹੀਂ ਲਹਿੰਦੀਆਂ ਹੁੰਦੀਆਂ ਸੀ। ਪਹਿਲਾਂ ਕਿਤੇ ਹੁੰਦਾ ਸੀ ਮਹੀਨੇ 'ਚ ਇੱਕ ਅੱਧਾ ਦਿਨ, ਹੁਣ ਸਾਡਾ ਮਹੀਨੇ 'ਚ ਇੱਕ ਅੱਧਾ ਦਿਨ ਖਾਲੀ ਜਾਂਦਾ।
ਪਾਰਟੀ ਆ ਜਿਹੜੀ ਜਾਂ ਪਾਰਟੀਆਂ ਦੇ ਚਮਚੇ ਆ, ਉਹ ਪਿੰਡਾਂ 'ਚ ਸਿਰਫ ਡਰਾਮੇ ਕਰੀ ਜਾਂਦੇ ਆ ਵੀ ਨਸ਼ਾ ਬੰਦ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਫਲਾਨਾ ਧਿਉਂਕਾ, ਪਰ ਇਹ ਸਾਰਾ ਕਰ ਨਸ਼ੇ ਵਾਲੇ ਹੀ ਰਹੇ ਆ। ਸਾਰਿਆਂ ਨੂੰ ਪਤਾ, ਜਿੰਨੇ ਆ ਕਿਸਾਨ ਭਰਾ ਇੱਥੇ ਆਏ ਆ ਸਾਰੇ ਬੋਲਣਗੇ ਵੀ ਚਿੱਟੇ ਵਾਲੇ ਹੀ ਕਰ ਰਹੇ ਆ।
ਪੰਜ ਛੇ ਮੋਟਰਾਂ ਮੇਰੇ ਦੋਸਤ ਦੀਆਂ, ਉਹਨਾਂ ਦੀਆਂ ਤਿੰਨ ਮੋਟਰਾਂ ਹਰਜੀਤ ਸਿੰਘ ਆ ਉਹਨਾਂ ਦੇ ਹੋਈਆਂ ਵਾ ਉੱਥੇ। ਉਦੋਂ ਬਾਅਦ ਸਾਡੇ, ਉਦੋਂ ਬਾਅਦ ਆ ਮੁੰਡੇ ਦੇ ਘਰੇ ਆ, ਇਹਦੇ ਘਰੇ ਅੱਜ ਘਰੋਂ ਵੀ ਲੈ ਗਏ। ਉਹਨਾਂ ਦੇ ਟਾਈਮ ਐ ਟਾਈਮ ਜੇ ਕਿਤੇ ਬੰਦਾ ਉਹਨਾਂ ਨੂੰ ਇਕੱਲਾ ਮਿਲ ਜੇ, ਹੋ ਸਕਦਾ ਉਹਦੀ ਉਹ ਪਾਰ ਬੁਲਾ ਦੇਣ। ਜੋ ਨਸ਼ੇ ਵਾਲੇ ਆ, ਚਿੱਟੇ ਵਾਲੇ ਆ, ਹੋਰ ਤਾਂ ਕੋਈ ਹੈ ਨਹੀਂ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਇਸ ਵਕਤ ਅਸੀਂ ਪਿੰਡ ਢੁੱਡੀਕੇ ਦੇ ਵਿੱਚ ਖੜੇ ਹਾਂ, ਜਿੱਥੇ ਕਿਸਾਨ ਵੀਰ ਇਕੱਠੇ ਹੋਏ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਵੱਡਾ ਇਕੱਠ ਕੀਤਾ। ਇਸ ਇਕੱਠ ਦਾ ਕਾਰਨ ਇਹ ਹੈ ਕਿ ਇਹਨਾਂ ਵਿੱਚੋਂ ਲਗਭਗ ਲਗਭਗ ਬਹੁਤੇ ਕਿਸਾਨ ਚੋਰੀ ਦੇ ਪੀੜਤ ਨੇ। ਪਿੰਡ ਦੇ ਵਿੱਚ ਹਰ ਰੋਜ਼ ਚੋਰੀਆਂ ਹੋ ਰਹੀਆਂ ਨੇ, ਵੱਡੇ ਪੱਧਰ ਦੇ ਉੱਤੇ ਚਾਲੀ ਤੋਂ ਪੰਜਾਹ ਚੋਰੀਆਂ ਇੱਕ ਦਿਨ ਦੇ ਵਿੱਚ ਹੋ ਗਈਆਂ। ਗੱਲਬਾਤ ਕਰਦੇ ਹਾਂ, ਚੋਰ ਆਉਂਦੇ ਨੇ, ਮੋਟਰ ਤੋਂ ਕੋਈ ਤਾਰ ਲੈ ਜਾਂਦਾ, ਕੋਈ ਤੇਲ ਕੱਢ ਕੇ ਲੈ ਜਾਂਦਾ, ਘਰਾਂ ਦੇ ਵਿੱਚ ਵੀ ਚੋਰ ਆ ਜਿਹੜੇ ਉਹ ਦਾਖਲ ਹੋ ਰਹੇ ਨੇ। ਗੱਲਬਾਤ ਕਰਦੇ ਬਾਈ ਜੀ, ਇਕੱਠੇ ਹੋਏ ਹੋ, ਕੀ ਕਾਰਨ ਹੈ ਮੁੱਖ, ਕਿਵੇਂ ਚੋਰੀਆਂ ਹੋ ਰਹੀਆਂ, ਕੀ ਵਾਪਰ ਰਿਹਾ ਪਿੰਡ 'ਚ?
ਅੱਜ ਜੀ ਸਾਰੇ ਨਗਰ ਨਿਵਾਸੀ ਢੁੱਡੀਕਿਆਂ ਦੇ ਤੇ ਆਸੇ-ਪਾਸੇ ਪਿੰਡਾਂ ਦੇ, ਚੂੜ ਚੱਕ ਦੇ ਜਾਂ ਹੋਰ ਵੀ ਨੇੜੇ ਦੇ ਪਿੰਡਾਂ ਦੇ ਕਿਸਾਨ ਭਰਾ ਵੱਡੀ ਗਿਣਤੀ 'ਚ ਆਏ ਆ।
ਜੀ
ਮਸਲਾ ਇਹ ਆ ਬਈ ਲਗਾਤਾਰ ਰਾਤਾਂ ਨੂੰ ਕਿਸਾਨਾਂ ਦੀਆਂ ਮੋਟਰਾਂ ਦੇ ਉੱਤੋਂ ਜਿਹੜੀਆਂ ਤਾਰਾਂ ਚੋਰੀ ਹੋ ਰਹੀਆਂ ਵਾ, ਜਿਹੜੀਆਂ ਕੇਬਲਾਂ ਆਪਣੀਆਂ ਮੋਟਰ ਚੱਲਦੀ ਹੈ ਜਿਹਦੇ ਨਾਲ, ਉਹ ਮੰਨ ਲਓ ਚਲੋ ਕੇਬਲ ਤਾਂ ਪੱਚੀ ਸੌ, ਦੋ ਹਜ਼ਾਰ, ਤਿੰਨ ਹਜ਼ਾਰ ਦੀ ਆ।
ਜੀ ਹੂੰ ਜੀ।
ਜਿਵੇਂ ਹੁਣ ਮੰਨ ਲਓ ਪਿਛਲੇ ਤਿੰਨ ਚਾਰ ਦਿਨ ਹੋਏ ਆ, ਰਾਤ ਲੰਘੀ ਆ, ਤੇ ਉਦੋਂ ਇੱਕ ਰਾਤ ਦੇ ਵਿੱਚ ਹੀ ਚਾਲੀ ਤੋਂ ਪੰਤਾਲੀ ਮੋਟਰਾਂ ਦੀਆਂ ਇੱਕ ਰਾਤ 'ਚ ਹੀ ਵੱਢ ਕੇ ਲੈ ਗਈ।
ਇੱਕੋ ਦਿਨ ਦੇ ਵਿੱਚ, ਰਾਤ ਦੇ ਵਿੱਚ?
ਇੱਕ ਰਾਤ 'ਚ ਹੀ, ਹਾਂਜੀ, ਰਾਤ ਨੂੰ। ਹਾਂਜੀ ਹਾਂਜੀ ਹਾਂਜੀ।
ਹਾਂ ਹਾਂ। ਇਹ ਇੰਨੇ ਵੱਡੇ ਪੱਧਰ ਤੇ ਚੋਰੀਆਂ ਬਈ ਪਹਿਲਾਂ ਕਦੇ ਹੋਈਆਂ ਪਿੰਡ ਦੇ ਵਿੱਚ?
ਚੋਰੀਆਂ ਤਾਂ ਹੀ ਰਾਤਾਂ ਰੂਤਾਂ ਨੂੰ ਇਹ ਮੋਟਰਾਂ ਦਾ ਕਦੇ ਤੇਲ ਕੱਢ ਲਿਆ ਟਰਾਂਸਫਾਰਮਰ ਦਾ, ਤਾਰਾਂ ਵੱਢੀਆਂ ਗਈਆਂ ਜਾਂ ਦੂਜੀਆਂ ਤਾਰਾਂ ਵੱਢੀਆਂ ਗਈਆਂ ਖੰਭਿਆਂ ਵਾਲੀਆਂ, ਇਹ ਚੱਲੀ ਜਾਂਦਾ ਸਿਸਟਮ।
ਹਾਂ।
ਕੋਈ ਲੁੱਟ ਖੋਹ ਹੋ ਗਈ, ਇਹ ਕਰਦੇ ਸਾਰੇ ਨਸ਼ੇ ਵਾਲੇ ਹੀ ਆ, ਚਿੱਟੇ ਵਾਲੇ। ਤੇ ਪਾਰਟੀ ਆ ਜਿਹੜੀ ਜਾਂ ਪਾਰਟੀਆਂ ਦੇ ਚਮਚੇ ਆ, ਉਹ ਪਿੰਡਾਂ 'ਚ ਸਿਰਫ ਡਰਾਮੇ ਕਰੀ ਜਾਂਦੇ ਆ ਵੀ ਨਸ਼ਾ ਬੰਦ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਫਲਾਨਾ ਧਿਉਂਕਾ, ਪਰ ਇਹ ਸਾਰਾ ਕਰ ਨਸ਼ੇ ਵਾਲੇ ਹੀ ਰਹੇ ਆ। ਸਾਰਿਆਂ ਨੂੰ ਪਤਾ, ਜਿੰਨੇ ਆ ਕਿਸਾਨ ਭਰਾ ਇੱਥੇ ਆਏ ਆ ਸਾਰੇ ਬੋਲਣਗੇ ਵੀ ਚਿੱਟੇ ਵਾਲੇ ਹੀ ਕਰ ਰਹੇ ਆ ਇਹ।
ਹੂੰ।
ਹਾਂਜੀ।
ਤੁਹਾਡੇ ਤੁਹਾਡੇ ਚੋਰੀ ਹੋਈ ਹੈ ਜੀ?
ਹਾਂਜੀ, ਰਾਤ ਮੇਰੇ ਚੋਰੀ ਹੋਈ ਆ। ਇੱਕ ਮੋਟਰ ਦੀ ਮੇਰੀ ਤਾਰ ਘੱਟੋ ਘੱਟ ਪੱਚੀ ਤੀਹ ਫੁੱਟ ਦੇ ਕਰੀਬ ਲੈ ਗਏ।
ਹਾਂ, ਕੀ? ਪੱਚੀ ਤੀਹ ਫੁੱਟ।
ਹਾਂ, ਤੇ ਜੋ ਸਵੇਰੋਂ ਜਾ ਕੇ ਮੋਟਰ ਚੱਲਦੀ ਨਹੀਂ ਸੀ, ਤਾਰ ਲੈ ਕੇ ਗਏ ਹੋਏ ਸੀ, ਚੋਰੀ ਹੋ ਚੁੱਕੀ ਸੀ।
ਹਾਂ।
ਉਸ ਤੋਂ ਬਾਅਦ ਜਦੋਂ ਜਾ ਕੇ ਦੇਖਿਆ ਫਿਰ ਦੁਬਾਰਾ ਤਾਰ ਪਾਉਣੀ ਪਈ ਹੈ। ਪਹਿਲਾਂ ਮੇਰੇ ਨਾਲ ਪੰਜ ਛੇ ਮੋਟਰਾਂ ਮੇਰੇ ਦੋਸਤ ਦੀਆਂ, ਉਹਨਾਂ ਦੀਆਂ ਤਿੰਨ ਮੋਟਰਾਂ ਹਰਜੀਤ ਸਿੰਘ ਆ, ਉਹਨਾਂ ਦੇ ਹੋਈਆਂ ਵਾ ਉੱਥੇ। ਉਦੋਂ ਬਾਅਦ ਸਾਡੇ, ਉਦੋਂ ਬਾਅਦ ਆ ਮੁੰਡੇ ਦੇ ਘਰੇ ਆ, ਇਹਦੇ ਘਰੇ ਅੱਜ ਘਰੋਂ ਵੀ ਲੈ ਗਏ ਚੋਰੀ।
ਅੱਛਾ, ਘਰੋਂ ਲੈ ਗਏ ਬਈ?
ਹਾਂਜੀ ਬਈ, ਆਪਣੇ ਘਰ ਦੇ ਨਾ ਬੈਕ ਸਾਈਡ ਜਮਾ ਨਾਲ ਮੋਟਰ ਆ, ਆਪਣੇ ਕਮਰੇ ਦੇ ਨਾਲ ਹੀ ਬਾਰੀ ਦੇ।
ਹੂੰ ਹੂੰ ਜੀ।
ਇੰਨਾ ਬੇਖੌਫ ਹੋ ਕੇ ਯਾਰ ਉਹ ਘੁੰਮ ਰਹੇ ਆ ਵੀ ਜਮਾ ਬਾਰੀ ਦੇ ਕੋਲੋਂ ਲੈ ਗਏ, ਘਰ ਕੋਲੋਂ, ਵੀ ਕੋਈ ਡਰ ਹੀ ਹੈ ਨਹੀਂ ਉਹਨਾਂ।
ਹੂੰ ਹੂੰ। ਮਤਲਬ ਘਰਾਂ ਦੇ ਵਿੱਚ ਆਉਣ ਲੱਗ ਗਏ ਆ ਚੋਰ।
ਹਾਂ, ਘਰਾਂ ਦੇ ਵਿੱਚ ਆਉਣ ਲੱਗੇ, ਆਪਣਾ ਬਾਹਰ-ਬਾਹਰ ਖੇਤਾਂ 'ਚ ਘਰ ਆ ਤੇ ਪ੍ਰਸ਼ਾਸਨ ਕੁਛ ਨਹੀਂ ਕਰ ਰਹੀ।
ਹੂੰ ਹੂੰ। ਕੁਛ ਨਹੀਂ ਕਰ ਰਹੇ।
ਹਾਂਜੀ
ਹੂੰ, ਜਿਵੇਂ ਚਾਲੀ ਪੰਤਾਲੀ ਚੋਰੀਆਂ ਕਹਿੰਦੇ ਇੱਕ ਰਾਤ ਦੇ ਵਿੱਚ ਹੋ ਗਈਆਂ, ਕਿਵੇਂ?
ਹਾਂਜੀ, ਉਹ ਪਰਸੋਂ ਚੌਥੇ ਹੋਈਆਂ ਵਾ, ਰਾਤ ਦਸ ਕੁ ਮੋਟਰਾਂ ਦੀਆਂ ਹੋਈਆਂ ਵਾ ਤੇ ਉਹਨਾਂ ਦੇ ਵਿੱਚ ਇੱਕ ਆਪਣੀ ਮੋਟਰ ਦੀ ਹੋਈ ਆ ਬਾਈ।
ਹਾਂ। ਇੱਕ ਤੁਹਾਡੀ
ਸਾਡੇ ਪੰਚਾਇਤੀ ਪੰਚਾਇਤੀ ਮੋਟਰ ਆ ਸਾਡੇ ਕੋਲੇ,
ਹਾਂ, ਇੱਕ ਆ ਬਾਈ ਹੁਣ
ਜੀ।
ਤੇ ਉਹਦੇ ਨਾਲ ਉੱਤੇ ਛੱਲੀਆਂ ਪਈਆਂ, ਚਾਰ ਬੰਦੇ ਪਏ ਆ, ਕੋਲੋਂ ਤਾਰਾਂ ਵੱਢ ਕੇ ਲੈ ਗਏ।
ਹੂੰ। ਕੋਲੋਂ ਲੈ ਗਏ।
ਕੋਲੋਂ, ਬਿਲਕੁਲ ਕੋਲੋਂ, ਚਾਰ ਬੰਦੇ ਉੱਥੇ ਰਾਤ ਨੂੰ ਪਏ ਆ ਹਾਜ਼ਰ।
ਮੰਨ ਲਓ ਬੰਦਿਆਂ ਦਾ ਵੀ ਡਰ ਬਈ, ਡਰ ਕਿਸੇ ਦਾ ਨਹੀਂ ਲੱਗ ਰਿਹਾ ਉਹਨਾਂ ਨੂੰ?
ਹੁਣ ਇਹਨਾਂ ਕੋਲੇ
ਨਹੀਂ ਨਹੀਂ, ਕੋਈ ਡਰ ਨਹੀਂ ਬਾਈ, ਅਸੀਂ ਤਾਂ ਸੁਬਾਹ ਵੇਖਿਆ ਜਾ ਕੇ,
ਹੂੰ।
ਹਥਿਆਰ ਹੋਊਗਾ ਬਾਈ ਲਾਜ਼ਮੀ ਕੋਈ,
ਮੋਟਰ ਚਲਾਈ ਜਦੋਂ
ਹੈਂ।
ਜਿਹੜਾ ਇਹਨਾਂ ਨੂੰ ਡਰ ਨਹੀਂ ਹੈਗਾ।
ਤੇ ਤਾਰ ਹੈ ਹੀ ਨਹੀਂ ਗੀ।
ਹਾਂ।
ਸਵੇਰੇ ਵੇਖਿਆ ਤਾਰਾਂ ਵੱਢੀਆਂ ਹੋਈਆਂ, ਚਾਰ ਬੰਦੇ ਕੋਲ ਪਿਆ ਤੋਂ ਨਹੀਂ ਉਹਨੂੰ ਡਰ ਲੱਗਿਆ।
ਹੂੰ ਹੂੰ
ਬਿਨਾਂ ਹਥਿਆਰ ਤੋਂ ਤਾਂ ਨਹੀਂ ਕੱਢ ਸ- ਕਰ ਸਕਦੇ ਬਾਈ, ਜੇ ਕੋਲੋਂ ਪਏ ਤੋਂ ਆਪਣੇ ਕਰੀ ਜਾਂਦੇ ਆ ਤਾਂ ਇਹਦਾ ਮਤਲਬ ਹਥਿਆਰ ਵੀ ਉਹਨਾਂ ਕੋਲੇ ਹੋਊਗਾ ਹਨਾ।
ਜੀ। ਹੂੰ। ਤਿਆਰ ਵੀ ਹੈ ਕੋਈ ਕੋਲੇ। ਹਾਂ, ਇਹ ਕੰਮ ਤੁਹਾਨੂੰ ਨਸ਼ੇ ਵਾਲਿਆਂ ਦੇ ਲੱਗਦਾ ਜਿਵੇਂ ਉਹ ਕਹਿੰਦੇ?
ਤਾਂ ਫਿਰ ਹੁਣ ਹਾਂ, ਨਸ਼ੇ ਵਾਲਿਆਂ ਦਾ ਬਾਈ, ਆਫ ਕੋਰਸ ਨਸ਼ੇ ਵਾਲਿਆਂ ਦਾ, ਹੋਰ ਤਾਂ ਕੋਈ ਆਪਾਂ ਕਹਿ
ਬਿਲਕੁਲ ਬਿਲਕੁਲ ਬਾਈ, ਬਿਲਕੁਲ। ਨਸ਼ੇ ਵਾਲੇ ਕਿੰਨੇ ਕਿੰਨੇ ਪਿੰਡ ਤੁਹਾਡੇ
ਹੁਣ ਘਟ ਗਏ, ਅੱਗੇ ਨਾਲੋਂ ਘੱਟ ਆ, ਪਰ ਹੈ ਕਾਫੀ ਹੈ ਬਾਈ।
ਹੈਗੇ ਨੇ ਹਾਲੇ?
ਹਾਂਜੀ ਠੀਕ ਆ, ਚਿੱਟਾ ਥੋੜਾ ਜਿਹਾ ਘਟਿਆ ਵਾ, ਬਾਕੀ ਗੋਲੀਆਂ ਗਾਲੀਆਂ ਵਾਲੇ ਹੋਰ ਨਸ਼ਾ ਕਾਫੀ ਚੱਲ ਪਏ, ਤਾਂ ਨਸ਼ੇ 'ਚ
ਠੀਕ ਹੈ।
ਅੱਗੇ ਜਾਣੀ ਇਕੱਲਾ ਤਾਰ ਹੀ ਸੀ, ਹੁਣ ਜਿਵੇਂ ਰਾਤ ਮੇਰੇ ਨਾਲ ਕਹੀ ਪਈ ਸੀ, ਹੋਰ ਸਮਾਨ ਉਹ ਵੀ ਨਾਲ ਚੱਕ ਕੇ ਲੈ ਗਏ ਆ।
ਬਦਲਾਅ ਆ ਗਿਆ ਹੁਣ।
ਉਹਨਾਂ ਦੇ ਟਾਈਮ ਇਸ ਟਾਈਮ ਜੇਕਰ ਬੰਦਾ ਉਹਨਾਂ ਨੂੰ ਇਕੱਲਾ ਮਿਲ ਜੇ, ਹੋ ਸਕਦਾ ਉਹਦੀ ਉਹ ਪਾਰ ਬੁਲਾ ਦੇਣ।
ਅੱਛਾ, ਉਹ ਵੀ ਲੈ ਗਏ।
ਜੋ ਨਸ਼ੇ ਵਾਲੇ ਆ, ਚਿੱਟੇ ਵਾਲੇ ਆ, ਹੋਰ ਤਾਂ ਕੋਈ ਹੈ ਨਹੀਂ।
ਹੂੰ ਹੂੰ
ਨਾ ਨਾ ਦਾਰੂ ਵਾਲਾ ਚੋਰੀ ਕਰ ਸਕਦਾ, ਨਾ ਕੋਈ ਹੋਰ ਨਸ਼ੇ ਵਾਲਾ।
ਜੀ।
ਚਿੱਟੇ ਆ ਉਹਨੂੰ ਹੁੰਦਾ ਤਾਰਾਂ ਵੱਢੀਆਂ ਚੋਰੀ ਕੀਤੀ ਤੇ ਬੰਦੇ ਜੇ ਡਰ ਤਾਂ ਆਟੋਮੈਟਿਕ ਹੀ ਹੈ, ਇਕੱਲਾ ਬੰਦਾ ਜਾਂਦਾ ਹੀ ਨਹੀਂ।
ਡਰ ਵੀ ਲੱਗਦਾ ਹੋਣਾ ਖੇਤ ਖੂਤ ਜਾਂਦਿਆਂ ਨੂੰ ਹੁਣ ਤਾਂ?
ਹਾਂਜੀ ਹਾਂਜੀ
ਜਦੋਂ ਇਹ ਉੱਠਿਆ, ਇਹ ਭੱਜ ਗਏ। ਇਹ ਬੰਦੇ ਨਾ ਜਦੋਂ ਸਾਡੇ ਪ- ਪਿੱਛੇ ਪਿੱਛੇ ਚਾਰ ਪੰਜ ਹੋ ਗਏ, ਇਹਨਾਂ ਨੇ ਘਰਾ ਪਾਇਆ, ਘੇਰਾ ਪਾਇਆ, ਉੱਥੇ ਹੀ ਬੈਠੇ ਰਹੇ ਉਹ।
ਜੀ, ਹਾਂ, ਅੱਛਾ,
ਜਦੋਂ ਇਹ ਦੇਖ ਦੂ ਕੇ ਘਰਾਂ ਘਰਾਂ ਨੂੰ ਆ ਗਏ, ਜੇ ਸੂਏ ਨਿੱਕੇ ਸੂਏ ਤੇ ਉਦੋਂ ਲੈ ਕੇ ਮੋਟਰ ਭੱਜ ਗਏ।
ਲੈ ਕੇ ਭੱਜ ਗਏ।
ਆਹੋ,
ਮਤਲਬ ਕਿਸੇ ਨੇ ਦੇਖੇ ਨੇ ਬੰਦੇ ਜਾਂਦੇ ਆਉਂਦੇ ਰੋਜ਼ ਦੇਖਦੇ ਆ?
ਜਾਂਦੇ ਹੁੰਦੇ ਤੇ ਦੇਂਦੇ ਆ, ਕੀ ਕਰੀਏ ਉਹਨੂੰ, ਸਾਨੂੰ ਕੁੱਟਦੇ ਆ ਉਹ। ਕਹਿੰਦੇ ਕੱਲੇ ਕੱਲੇ ਨੂੰ ਮਿਲਾਂਗੇ, ਕਹਿੰਦੇ ਐਂ ਕਹਿੰਦੇ ਸਾਨੂੰ ਤਾਂ।
ਅੱਛਾ, ਕੁੱਟਦੇ ਵੀ ਆ, ਧਮਕੀਆਂ ਦਿੰਦੇ ਆ।
ਹਾਂ, ਧਮਕੀਆਂ ਦਿੰਦੇ ਆ, ਕਹਿੰਦੇ ਕੱਲੇ ਕੱਲੇ ਨੂੰ ਮਿਲਾਂਗੇ, ਲਾਓ ਸਾਨੂੰ ਜਿਹੜਾ ਹੱਥ ਲਾਉਂਦਾ, ਅਸੀਂ ਡਰ ਡਰਦੇ ਛੱਡ ਦਿੰਦੇ ਵੀ ਕੱਲੇ ਕੱਲੇ, ਅਸੀਂ ਤਾਂ ਆਪਾਂ ਨੱਤੀ ਜਾਣੇ ਨੇ ਸਵੇਰੇ ਮੋਟਰ ਤੇ ਜਾਣਾ ਹੀ ਜਾਣਾ।
ਹਾਂ, ਮਤਲਬ ਚੋਰੀ ਵੀ ਕਰਦੇ ਆ, ਧਮਕੀ ਵੀ ਦਿੰਦੇ ਆ ਉੱਤੋਂ।
ਧਮਕੀਆਂ ਵੀ ਦਿੰਦੇ ਆ ਉਹ।
ਹੂੰ,
ਪੁਲਿਸ ਵਾਲੇ ਕਹਿੰਦੇ ਆ, ਗੌਰਮੈਂਟ ਕਹਿੰਦੀ ਨਸ਼ਾ ਛੱਡਿਆ, ਨਸ਼ਾ ਨਸ਼ਾ ਤਾਂ ਵੱਧ ਗਿਆ ਕਿ ਨਸ਼ਾ ਕਿੱਥੇ ਘਟਿਆ ਪੰਜਾਬ 'ਚ?
ਹਾਂ,
ਆਮ ਹੀ ਨਸ਼ਾ ਲਈ ਫਿਰਦੇ ਸਾਰੇ, ਨਸ਼ਿਆਂ ਵਾਲੇ ਆ, ਚਿੱਟੇ ਵਾਲੇ ਆ।
ਇਹ ਨਸ਼ਿਆਂ ਵਾਲੇ ਹੀ ਆ ਸਾਰੇ ਮੁੰਡੇ? ਚਿੱਟੇ ਵਾਲੇ ਆ।
ਹਾਂ, ਬਹੁਤ ਮਿਲਦਾ, ਜਿੰਨਾ ਮਰਜ਼ੀ ਲੈ ਲਾ।
ਚਿੱਟਾ ਮਿਲਦਾ ਆਸੇ ਪਾਸੇ? ਹਾਂ,
ਹੁਣ ਦੱਸ ਦਵਾ ਲਿਆਉਂਦੇ ਆ। ਹਾਂ
ਤਾਂ ਹੀ ਚੋਰੀ ਕਰਦੇ ਆ। ਬਿਲਕੁਲ। ਹਾਂ, ਤੇ ਬਾਈ
ਪੰਚਾਇਤ ਮੈਂਬਰ ਖੜੇ ਸੀ ਸਾਡੇ ਪਿੰਡ ਦੇ।
ਆ ਬੱਚਿਆਂ ਦੋਨੇ ਹੀ ਆ।
ਹਾਂਜੀ ਬਾਈ ਜੀ, ਸਾਡੇ ਨਾ ਇੱਥੇ ਪਹਿਲਾਂ ਤੋਂ ਹੀ ਚੱਲਦਾ ਕੰਮ, ਹਰ ਜਦੋਂ ਲੈਂਦੀਆਂ ਆ ਪੱਚੀਆਂ ਤੀਹਾਂ ਮੋਟਰਾਂ ਦੀਆਂ ਇਕੱਠੀਆਂ ਹੀ ਤਾਰਾਂ ਲੈਂਦੀਆਂ ਆ ਇਹ। ਹਾਂ, ਇਕੱਠਾ ਹੀ ਸੌਦਾ ਮਾਰਦੇ ਆ ਜਦੋਂ ਵੀ ਲੈਂਦੀਆਂ ਆ।
ਇਕੱਠਾ ਹੀ ਸੌਦਾ ਮਾਰਦੇ ਆ ਮੰਨ ਲਾ ਕਿਤੇ। ਹੂੰ,
ਆ ਪਰਸੋਂ ਚੌਥੇ ਲਾ ਕੇ ਗਏ ਆ, ਉਦੋਂ ਤੀਹਾਂ ਚਾਲੀਆਂ ਮੋਟਰਾਂ ਦੀਆਂ ਲਾਈਆਂ, ਰਾਤ ਫੇਰ ਲਾ ਲਈਆਂ ਘਰਾਂ ਚੋਂ।
ਘਰਾਂ ਚੋਂ ਲੈ ਕੇ ਰਾਤ।
ਘਰਾਂ ਦੇ ਨਾਲ ਹੀ ਸੀਗਾ, ਜੋ ਕੰਧ ਦੇ ਨਾਲ ਮੋਟਰ ਸੀਗੀ, ਘਰਾਂ ਚੋਂ ਲੈ ਗਏ ਮੋਟਰ ਲਾ ਕੇ ਸਾਰੇ ਬੰਦੇ।
ਬਿਲਕੁਲ। ਤੇ ਮੈਂ ਬੰਦੇ ਪਤਾ ਨਹੀਂ ਕੌਣ ਨੇ ਬਈ?
ਬਾਈ ਪਿੰਡਾਂ ਦੇ ਹੀ ਆਮਲੀ ਆ ਜਿਹੜੇ ਆ ਚਿੱਟੇ ਵਾਲੇ, ਹੋਰ ਕੋਈ ਨਹੀਂ ਹੈ।
ਪਿੰਡਾਂ ਦੇ ਨਸ਼ੇੜੀ ਆ,
ਹਾਂ, ਨਸ਼ੇੜੀ ਬੰਦੇ ਆ, ਹੋਰ ਨਹੀਂ ਬੰਦਾ ਕੋਈ ਚੋਰੀ
ਹਾਂ,
ਉਹਦਾ ਜੀ ਪੰਜ ਮੀਟਰ ਵੀ ਨਹੀਂ ਛੱਡਦੇ, ਇੰਨੀ ਕੁ ਸੀਗੀ ਸਾਰੀ ਮੋਟਰ ਤੋਂ ਇੱਥੋਂ
ਕਰਦਾਗਾ।
ਠੀਕ ਹੈ,
ਤੱਕ, ਇੰਨੀ ਕੁ ਵੱਢ ਕੇ ਲੈ ਗਏ। ਲੈ ਪਤਾ ਨਹੀਂ ਉਹ ਕੀ ਵੱਢਦੇ ਆ ਉਹਦਾ।
ਗ੍ਰਿਪਾਂ ਦੀਆਂ ਪੱਤੀਆਂ ਵੀ ਲੈ ਜਾਂਦੇ ਆ।
ਜਮਾਂ ਨਹੀਂ ਛੱਡਦੇ।
ਪੰਜ ਮੀਟਰ ਦਾ ਕੀ ਆ,
ਜਾਂ
ਆਸੇ ਪਾਸੇ ਪਤਾ ਕੀਤਾ ਵੇਚਦੇ ਬੂਚਦੇ, ਵਿਕਦੀ ਕਿੱਥੇ ਆ ਸਾਰੀ?
ਨਹੀਂ ਵਿਕਦੀ, ਪਤਾ ਹੀ ਨਹੀਂ ਹੁੰਦਾ ਕਿੱਥੇ ਵਿਕਦੀ ਹੈ।
ਹਾਂ,
ਕੋਈ ਹਜੇ ਤੱਕ ਪ- ਵਿੱਚ ਜਿੱਥੇ ਵੇਚਦੇ ਕੋਈ ਬੰਦਾ ਫੜਿਆ ਨਹੀਂ ਗਿਆ।
ਮੰਨ ਲਓ ਇਹ ਕੰਮ ਤਾਂ ਵੈਸੇ ਪ੍ਰਸ਼ਾਸਨ ਦਾ ਹੁੰਦਾ ਲੱਭਣ ਦਾ, ਹੁਣ ਹੁਣ ਤੱਕ ਕੋਈ ਤੁਹਾਨੂੰ ਬੰਦਾ ਕੋਈ ਸੁਰਾਗ ਲੱਭ ਕੇ ਦਿੱਤਾ ਪ੍ਰਸ਼ਾਸਨ ਨੇ?
ਹਾਂ, ਨਾ ਕੋਈ ਨਹੀਂ ਲੱਭ ਕੇ ਦਿੱਤਾ। ਉਹ ਤਾਂ ਕਹਿੰਦੇ ਨਸ਼ਾ ਬਹੁਤ ਘਟ ਗਿਆ, ਕਹਿੰਦੇ ਹੈ ਹੀ ਨਹੀਂ ਨਸ਼ਾ ਤਾਂ ਹੁਣ ਪੰਜਾਬ 'ਚ।
ਹੂੰ, ਐਂ ਕਹਿ ਦਿੰਦੇ।
ਜੇ ਤਾਰ ਨਹੀਂ ਜਾਣੀ ਤਾਂ ਗ੍ਰਿਪਾਂ ਦੀਆਂ ਪੱਤੀਆਂ, ਗ੍ਰਿਪ ਭੰਨ ਕੇ ਪੱਤੀਆਂ ਪੱਤੀਆਂ ਲੈ ਜਾਂਦੇ ਕੱਢ ਕੇ।
ਹਾਂ, ਪੱਤੀਆਂ ਗ੍ਰਿਪਾਂ ਵੀ ਲੈ ਜਾਂਦੇ ਆ
ਐਡੀਆਂ ਐਡੀਆਂ ਪੱਤੀਆਂ ਹੁੰਦੀਆਂ ਛੋਟੀਆਂ ਛੋਟੀਆਂ, ਤੇ ਉਹ ਉਹ ਲੈ ਜਾਂਦੇ ਕੱਢ ਕੇ, ਗ੍ਰਿਪ ਭੰਨ ਕੇ ਬੇਕਾਰ ਕਰ ਜਾਂਦੇ ਆ।
ਹੂੰ, ਥੋੜਾ ਨੁਕਸਾਨ ਕਰ ਜਾਂਦੇ ਉਹਨਾਂ ਦਾ।
ਹਾਂਜੀ,
ਹੋ ਜੀ ਤਿੰਨ ਜਾਂ ਚਾਰ।
ਉਹ ਪੱਤੀ ਸੌ ਰੁਪਈਏ ਦੀ ਵੀ ਨਹੀਂ ਵਿਕਦੀ ਗੀ, ਤੇ ਜਦੋਂ ਅਸੀਂ ਗ੍ਰਿਪ ਲੈ ਕੇ ਜਾਣੇ ਤੇ ਨੌ ਸੌ ਰੁਪਈਏ ਦਾ ਇੱਕ ਆ, ਉਹ ਤਿੰਨ ਹਜ਼ਾਰ ਰੁਪਈਏ ਦੇ, ਸਤਾਈ ਸੌ ਦੇ ਗ੍ਰਿਪ ਆਉਂਦੇ ਆ,
ਤੇ ਨੌ ਸੌ ਰੁਪਏ ਦਾ ਗ੍ਰਿਪ ਆਉਂਦਾ, ਨੌ ਸੌ ਰੁਪਏ ਦਾ ਗ੍ਰਿਪ ਆ ਉਹ।
ਬਿਲਕੁਲ
ਤੇ ਇਹਨਾਂ ਤੋਂ ਸੌ ਰੁਪਈਏ ਦੇ ਵੀ ਨਹੀਂ ਵਿਕਣੇ ਉਹ, ਤੇ ਨੁਕਸਾਨ ਬਾਹਲਾ ਕਰ।
ਜੀ, ਬਿਲਕੁਲ। ਬਾਈ ਆਮ ਤੌਰ ਤੇ ਹੁੰਦਾ ਵੀ ਪਿੰਡ ਦੇ ਵਿੱਚ ਵੜਨ ਤੋਂ ਬਾਹਰਲਾ ਬੰਦਾ ਬਹੁਤ ਡਰਦਾ, ਤੁਹਾਡੇ ਤਾਂ ਇੰਨੀ ਇੰਨੀ ਚੋਰੀਆਂ ਕਰ ਰਹੇ ਆ।
ਇਹ ਨਹੀਂ ਡਰਦੇ ਜੀ ਜਿਹੜੇ ਅਮਲੀ ਹੈਗੇ, ਤਾਰਾਂ ਵੱਢ ਕੇ ਉੱਥੇ ਹੀ ਮਚਾ ਕੇ ਕੱਲਾ ਤਾਂਬਾ ਲੈ ਕੇ ਜਾਂਦੇ, ਬਾਹਰ ਵੀ ਨਹੀਂ ਚੱਕ ਕੇ ਲੈ ਕੇ ਜਾਂਦੇ।
ਅੱਛਾ, ਮਚਾ ਕੇ ਵੀ ਉੱਥੇ ਹੀ ਜਾਂਦੇ ਆ।
ਉੱਥੇ ਹੀ ਮਚਾ ਕੇ ਸਾਨੂੰ ਪਤਾ ਲੱਗਦਾ ਵੀ ਰਬੜ ਉੱਥੇ ਮੱਚੀ ਵੀ ਹੁੰਦੀ ਆ।
ਹੂੰ
ਤੇ ਜਾ ਕੇ ਉਹ ਆ ਕੇ ਉੱਥੇ ਪ੍ਰਸ਼ਾਸਨ ਨੂੰ ਸੱਦੀ ਦਾ। ਤੇ ਮੈਂ ਇੱਕ ਸੌ ਬਾਰਾਂ ਤੇ ਆਪ ਕਾਲ ਕੀਤੀ ਸੀਗੀ ਅੱਜ ਤੋਂ ਤਿੰਨ ਦਿਨ ਪਹਿਲਾਂ।
ਜੀ,
ਪਹਿਲਾਂ ਤਾਂ ਉਹਨਾਂ ਨੇ ਉਦਾਂ ਦਾ ਸਵਾਲ ਇਹ ਸੀ ਵੀ ਚੋਰ ਕਿੰਨੇ ਆ।
ਅੱਛਾ,
ਮੈਂ ਕਿਹਾ ਜੀ ਹੁਣ ਅਸੀਂ ਤੁਹਾਨੂੰ ਕਿਵੇਂ ਦੱਸ ਦਈਏ ਵਿੱਚ।
ਤੁਹਾਨੂੰ ਪੁੱਛਦੇ ਆ।
ਹਾਂ ਸਾਹਿਬ, ਮੈਨੂੰ ਪੁੱਛਿਆ ਗਿਆ ਵੀ ਚੋਰ ਕਿੰਨੇ ਆ। ਫਿਰ ਕਹਿੰਦੇ ਉਹਨਾਂ ਕੋਲੇ ਹਥਿਆਰ ਦੱਸੋ ਕਿਹੜੇ ਆ।
ਹੂੰ
ਫਿਰ ਤਕਰੀਬਨ ਇੱਕ ਘੰਟੇ ਬਾਅਦ ਪੀ ਸੀ ਆਰ ਆਉਂਦੀ ਆ। ਅਸੀਂ ਉੱਥੇ ਤਕਰੀਬਨ ਪਿੰਡ ਦੇ ਪੱਚੀ ਤੋਂ ਤੀਹ ਬੰਦੇ ਸੀਗੇ। ਇੱਕ ਘੰਟੇ ਬਾਅਦ ਪੀ ਸੀ ਆਰ ਆਉਂਦੀ ਆ, ਉਹਨੇ ਸਿਰਫ ਇੱਕ ਗੇੜਾ ਰੂਟਰ ਛੱਡ ਕੇ ਦਿੱਤਾ।
ਹਾਂ
ਆਉਣ ਸਾਰ ਉਹਨਾਂ ਨੇ ਇਹੀ ਸਵਾਲ ਸੀ ਵੀ ਫੋਨ ਕਿਹਨੇ ਲਾਇਆ ਸੀਗਾ? ਮੈਂ ਕਿਹਾ ਜੀ ਮੈਂ ਲਾਇਆ ਸੀਗਾ। ਤੇ ਕਹਿੰਦੇ ਤਾਰਾਂ ਵੱਢੀਆਂ ਕਿੱਥੇ ਆ? ਮੈਂ ਕਿਹਾ ਜੀ ਮੈਂ ਵੱਢੀਆਂ।
ਹੂੰ,
ਵੀ ਤੁਸੀਂ ਮੈਨੂੰ ਪੁੱਛਦੇ ਆ, ਮੈਂ ਕਿਹੜਾ ਵੱਢੀਆਂ ਵਾ?
ਮਤਲਬ ਚੋਰੀ ਹੋਇਆ ਸਮਾਨ ਪੁੱਛ ਰਿਹਾ ਕਿੱਥੇ ਆ।
ਚੋਰੀ ਹੋਇਆ ਸਮਾਨ ਸਾਨੂੰ ਪੁੱਛਦੇ ਆ ਕਿੱਥੇ ਆ।
ਹੂੰ
ਇੰਨਾ ਪੁੱਛਣ ਦੇ ਬਾਵਜੂਦ ਹੀ ਬਸ ਉਹਨਾਂ ਨੇ ਸਾਡਾ ਉਹ ਤਕਰੀਬਨ ਦੋ ਕੁ ਕਿਲੋਮੀਟਰ ਦਾ ਘੇਰਾ ਸੀਗਾ ਤੇ ਪੁਲਿਸ ਨੇ ਰੂਟਰ ਛੱਡ ਕੇ ਇੱਕ ਗੇੜਾ ਦੇ ਕੇ ਮੁੜ ਗਏ। ਉਸ ਤੋਂ ਬਾਅਦ ਸਾਨੂੰ ਦੂਜੇ ਦਿਨ ਮੈਨੂੰ ਸਵੇਰੇ ਫੋਨ ਆਇਆ ਵੀ ਤੁਸੀਂ ਥਾਣੇ ਆ ਜਾਓ। ਮੈਂ ਕਿਹਾ ਜੀ ਅਸੀਂ ਥਾਣੇ ਆ ਕੇ ਕੀ ਕਰਨਾ, ਵੀ ਸਾਡੇ ਇੱਥੇ ਹੋਇਆ, ਤੁਸੀਂ ਆ ਕੇ ਮੌਕਾ ਦੇਖ ਲਓ।
ਹੂੰ ਜੀ,
ਅੱਜ ਚੌਥਾ ਦਿਨ ਹੋ ਗਿਆ, ਦੁਬਾਰੇ ਚੋਰੀ ਹੋ ਗਈ। ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਹਾਲੇ ਤੱਕ ਸਾਡੇ ਕੋਲੇ ਨਹੀਂ ਪਹੁੰਚਿਆਗਾ ਵੀ ਤੁਹਾਡੇ ਇੰਨੀ ਚੋਰੀ ਹੋਈ ਜਾਂਦੀ ਆ, ਕੋਈ ਮਤਲਬ ਨਹੀਂਗਾ।
ਹੂੰ, ਇੱਕ
ਅਸੀਂ ਖੇਤ ਜਾਣੋਂ ਡਰਦੇ ਹਾਂ, ਜੇ ਕੋਲੇ ਪੈਸੇ ਨਹੀਂ ਹੁੰਦੇ ਸਾਨੂੰ ਦੋ ਤਿੰਨ ਸੌ ਰੱਖਣਾ ਪੈਂਦਾ ਵਾ, ਨਹੀਂ ਤਾਂ ਵੀ ਕੁੱਟਦੇ ਆ। ਉਹ ਕਹਿੰਦੇ ਤੁਹਾਨੂੰ ਰੋਕਿਆ, ਤੁਹਾਡੇ ਕੋਲੇ ਪੈਸੇ ਕਾਹਤੋਂ ਹੈ ਨਹੀਂ?
ਠੀਕ ਹੈ, ਪੈਸੇ ਲੈ ਜਾਣੇ ਪੈਂਦੇ ਆ।
ਹਾਂਜੀ, ਸਾਨੂੰ ਆਪਦੇ ਕੋਲੇ ਰੱਖਣੇ ਪੈਂਦੇ ਆ।
ਕੋਈ ਮੋਬਾਈਲ ਕੋਈ ਇਹ ਚੀਜ਼।
ਹਾਂ
ਉਹ ਕਹਿੰਦੇ ਤੁਹਾਨੂੰ ਰੋਕਿਆ ਵਾ।
ਹੂੰ
ਆਪਦੀ ਜਾਨ ਬਚਾਉਣ ਦੇ ਲਈ ਪਰਸ ਘਰੇ ਰੱਖ ਕੇ ਜਾਣਾ ਪੈਂਦਾ ਵਾ, ਨਾਲ ਪੈਸੇ ਥੋੜ੍ਹੇ ਬਹੁਤੇ ਲੈ ਕੇ ਜਾਣੇ ਪੈਂਦੇ ਆ।
ਬਾਹਰ ਟੋਲ ਟੈਕਸ ਲੈ ਕੇ ਜਾਂਦੇ ਆ ਉਹ।
ਟੋਲ ਟੈਕਸ ਲੈ ਕੇ ਜਾਂਦੇ ਆ ਜੀ, ਫੋਨ ਘਰੇ ਰੱਖ ਕੇ ਜਾਂਦੇ ਆ ਅਸੀਂ।
ਹਾਂ, ਇਹ ਨਵਾਂ ਟੈਕਸ ਲਾਇਆ ਸਰਕਾਰ ਨੇ ਤੁਹਾਡੇ ਤੇ।
ਬਸ ਟੈਕਸੀ ਲਾ ਲਓ ਜੀ, ਸਾਰਿਆਂ ਕੋਲੇ, ਜਿੰਨਿਆਂ ਕੋਲੇ, ਸਾਰਿਆਂ ਕੋਲੇ ਮਹਿੰਗੇ ਫੋਨ ਆ। ਇੱਕ ਇੱਕ ਸਾਰੇ ਕਿਸਾਨਾਂ ਦਾ ਛੋਟਾ ਰੱਖਿਆ ਹੋਇਆ ਉਹ, ਇਸ ਕਰਕੇ ਵੀ ਵੱਡਾ ਫੋਨ ਲੈ ਕੇ ਜਾਵਾਂਗੇ ਉਹਨਾਂ ਨੇ ਖੋਹ ਕੇ ਲੈ ਜਾਣਾ।
ਹੂੰ ਇਹ ਹਾਲਾਤ ਬਣੇ ਆ ਆਪਦੇ ਪਿੰਡ ਦੇ ਵਿੱਚ ਹੀ ਬਈ ਤੁਹਾਨੂੰ ਡਰ ਲੱਗ ਰਿਹਾ।
ਇਹ ਹਾਲਾਤ ਬਣੇ ਹੋਏ ਆ। ਪਿੰਡ ਦੇ ਵਿੱਚ ਡਰ ਵੀ ਲੱਗ ਰਿਹਾ ਜੀ। ਹੁਣ ਜਦੋਂ ਰਾਤ ਦੀ ਲਾਈਟ ਚੱਲਦੀ ਆ, ਜੇ ਅਸੀਂ ਜਾਣਾ ਤਾਂ ਸਾਡੇ ਚਲੋ ਆਪਦੇ ਵੀ WhatsApp group ਬਣੇ ਵੇ ਆ, ਅਸੀਂ ਖੇਤਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਜਾਣੇ ਇਕੱਠੇ ਹੋ ਕੇ ਜਾ ਰਹੇ ਆ ਡਰਦੇ ਮਰੇ।
ਹਾਂ ਹਾਂ ਡਰਦੇ ਮਾਰੇ।
ਇਹ ਹਾਲਾਤ ਆ ਵੀ ਰਾਤ ਨੂੰ ਅਸੀਂ ਦਸ ਗਿਆਰਾਂ ਵਜੇ ਤੱਕ ਗੇੜਾ ਮਾਰ ਕੇ ਜਦੋਂ ਵੀ ਮੁੜਦੇ ਆ ਤਾਂ ਪੰਜ ਸੱਤ ਜਾਣੇ ਹੁੰਦੇ ਆ ਤਾਂ ਜਾਂਦੇ ਆ, ਨਹੀਂ ਇਕੱਲੇ ਬੰਦੇ ਦੀ ਹਿੰਮਤ ਨਹੀਂ ਹੈ ਕਿ ਵੀ ਖੇਤ ਜਾ ਵੜੂ। ਇਹ ਹਾਲਾਤ ਬਣੇ ਹੋਏ ਆ ਜੀ ਸਾਡੇ ਪਿੰਡ ਦੇ।
ਇੱਕ ਮੋਟਰ ਤੇ ਕਿੰਨੇ ਕੁ ਰੁਪਏ ਦਾ ਖਰਚਾ ਆਇਆ ਜਦੋਂ ਇਹ ਲੈ ਜਾਂਦੇ ਆ ਬਾਅਦ ਚ
ਤਕਰੀਬਨ ਸਾਡਾ ਤਾਂ ਜੀ ਤਿੰਨ ਤੋਂ ਚਾਰ ਹਜ਼ਾਰ ਦਾ ਖਰਚਾ ਆ ਜਾਂਦਾ।
ਮੋਟਰ ਦਾ?
ਫਿਰ ਉਹਦੀ ਬਾਰੀ ਮਰ ਜਾਂਦੀ ਆ ਇੱਕ ਪਾਣੀ ਦੀ, ਪਾਣੀ ਦੀ ਬਾਰੀ ਮਰ ਗਈ, ਉਹ ਸਾਰਾ ਉਹਦਾ ਫਸਲ ਦਾ ਨੁਕਸਾਨ ਹੁੰਦਾ ਵਾ।
ਹਾਂ, ਫਸਲ ਦਾ ਨੁਕਸਾਨ ਹੁੰਦਾ।
ਦੂਸਰਾ ਸਾਡਾ ਤਿੰਨ ਤੋਂ ਚਾਰ ਹਜ਼ਾਰ ਰੁਪਈਏ ਦਾ ਕੇਬਲ ਜਿਹੜੀ ਉਹਦੇ ਫਿਰ ਜੋੜ ਪੈ ਜਾਂਦਾ ਤਾਰਾਂ ਦੇ ਵਿੱਚ।
ਹੂੰ
ਜੇ ਨਸ਼ਾ ਕਹਿੰਦੇ ਜੀ ਨਸ਼ਾ ਹੈ ਨਹੀਂਗਾ, ਮੇਰੀ ਮੋਟਰ ਚਰਸਤੇ ਦੇ ਵਿੱਚ ਆ, ਉੱਥੇ ਬਿਲਕੁਲ ਜਮ੍ਹਾਂ ਝੰਡਿਆਂ ਵਾਲੇ ਚਰਸਤੇ 'ਚ ਮੋਟਰ ਆ।
ਜੀ,
ਪਹਿਲਾਂ ਜਾ ਕੇ ਸਵੇਰੇ ਮੈਂ ਕਈ ਵਾਰੀ ਸਰਿੰਜਾਂ ਚੱਕਦਾ ਉੱਥੋਂ, ਬਈ ਪੈਰ 'ਚ ਵੱਜ ਗਈ ਕੋਈ ਸਾਨੂੰ ਬਿਮਾਰੀ ਲੱਗੂਗੀ, ਪਹਿਲਾਂ ਧਿਆਨ ਦੇ ਨਾਲ ਉੱਥੋਂ ਸਰਿੰਜਾਂ ਚੱਕਣੀਆਂ
ਸਰਿੰਜਾਂ ਚੱਕਦੇ।
ਮੰਡੀ ਵਾਲੀ ਮੋਟਰ ਤੇ ਦੱਸ ਕਿੰਨੀਆਂ ਹੁੰਦੀਆਂ, ਬੇਥਾਂ ਪਈਆਂ ਹੁੰਦੀਆਂ।
ਪੈਂਦੀਆਂ।
ਹੂੰ
ਉੱਥੇ ਸਰਿੰਜਾਂ ਇਹ ਕਹਿ ਦਿੰਦੇ ਜੀ ਨਸ਼ਾ ਮੁੱਕ ਗਿਆ, ਨਸ਼ਾ ਮੁੱਕ ਗਿਆ। ਨਸ਼ਾ ਸਿਰਫ ਇੱਕ ਡਰਾਮੇ ਕੀਤੇ ਜਾ ਰਹੇ ਆ।
ਯੁੱਧ ਚਲਾਇਆ ਹੋਇਆ ਨਸ਼ਾ ਵਿਰੁੱਧ।
ਯੁੱਧ ਮੈਨੂੰ ਤਾਂ ਲੱਗਦਾ ਜੀ ਸਾਡੇ ਵਿਰੁੱਧ ਚੱਲਿਆ ਪਿਆ, ਤਾਰਾਂ ਦੇ ਵਿਰੁੱਧ ਯੁੱਧ ਚੱਲਿਆ ਪਿਆ।
ਹਾਂ
ਤਾਰਾਂ ਉਦੋਂ ਦੀਆਂ ਵੱਧ ਲੈਣੀਆਂ ਸ਼ੁਰੂ ਹੋ ਗਈਆਂ, ਪਹਿਲਾਂ ਇੰਨੀਆਂ ਨਹੀਂ ਲੈਂਦੀਆਂ ਹੁੰਦੀਆਂ ਸੀ।
ਹਾਂ
ਪਹਿਲਾਂ ਕਿਤੇ ਹੁੰਦਾ ਸੀ ਮਹੀਨੇ 'ਚ ਇੱਕ ਅੱਧਾ ਦਿਨ, ਹੁਣ ਸਾਡਾ ਮਹੀਨੇ 'ਚ ਇੱਕ ਅੱਧਾ ਦਿਨ ਖਾਲੀ ਜਾਂਦਾ।
ਹੂੰ
ਬਾਕੀ ਰੋਜ਼ ਗਰੁੱਪ ਦੇ ਵਿੱਚ ਮੈਸੇਜ ਆਉਂਦੇ ਆ, ਕਿਉਂਕਿ ਸਾਡੇ ਚਾਰ ਪੰਜ ਪਿੰਡਾਂ ਦਾ ਗਰੁੱਪ ਆ।
ਜੀ
ਅੱਜ ਇੱਥੋਂ ਲੈ ਗਈਆਂ, ਅੱਜ ਚੂੜ ਚੱਕੋ ਲੈ ਗਈਆਂ, ਝੰਡਿਆਣੇ ਤੋਂ ਲੈ ਗਈਆਂ, ਢੁੱਡੀ ਕੇ ਤਾਰਾਂ ਲੈ ਗਈਆਂ। ਇਹ ਹਾਲ ਆ ਜੀ। ਟਰਾਂਸਫਾਰਮਰ ਦਾ ਤੇਲ ਲੈ ਜਾਂਦੇ ਆ, ਗ੍ਰਿਪ ਲੈ ਜਾਂਦੇ ਆ।
ਹੂੰ ਹੂੰ ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਬੜੀਆਂ ਚੋਰੀਆਂ ਹੋ ਰਹੀਆਂ ਤੁਹਾਡੇ ਪਿੰਡ, ਕਹਿੰਦੇ ਕਿ ਬਾਹਰ ਨਿਕਲਣ ਤੋਂ ਡਰ ਲੱਗਦਾ ਕਿਸਾਨਾਂ ਨੂੰ।
ਹਾਂਜੀ ਬਿਲਕੁਲ।
ਹਾਂ
ਦੇਖੋ, ਪੁਲਿਸ ਦਾ ਇਸ ਪਾਸੇ ਧਿਆਨ ਹੀ ਨਹੀਂ ਹੈ।
ਜੀ।
ਜੇ ਪੁਲਿਸ ਜਿਵੇਂ ਚਾਹੇ ਤਾਂ ਇਹ ਸਾਰਿਆਂ ਨੂੰ ਫੜ ਸਕਦੀ ਹੈ।
ਹੂੰ ਜੀ।
ਜਿਹੜੇ ਤਾਰਾਂ ਤੂਰਾਂ ਲੈ ਕੇ ਜਾਂਦੇ ਆ, ਇਹ ਕੁਆੜੀਆਂ ਕੋਲੇ ਲੈ ਕੇ ਜਾਂਦੇ ਆ।
ਹੂੰ ਜੀ।
ਕੁਆੜੀਆਂ ਦੀਆਂ ਦੁਕਾਨਾਂ ਤੋਂ ਸ਼ੁਰੂ ਹੋਣੀ ਹੈ ਵੀ ਕਿਹੜਾ ਵੇਚ ਕੇ ਗਿਆ ਉਹਨਾਂ ਨੂੰ।
ਹੂੰ ਜੀ।
ਇਹ ਮਿੰਟ ਹੀ ਉਧੜਿਆ ਹੋਵੇ ਗੱਲ ਜੇ ਪੁਲਿਸ ਚਾਹੁੰਦੀ ਹੋਵੇ। ਪੁਲਿਸ ਨਹੀਂ ਚਾਹੁੰਦੀ ਹੈ। ਇਹਦੇ ਲਈ ਇਹੀ ਹੈ, ਪੁਲਿਸ ਕੋਲ ਹੀ ਬੇਨਤੀ ਕਰ ਸਕਦੇ ਹਾਂ ਵੀ ਉਹ ਇਸ ਗੱਲ ਨੂੰ ਹੱਲ ਕਰੇ।
ਜੀ ਹਾਂ, ਜਿਵੇਂ ਪੈਂਤੀ ਚਾਲੀ ਚੋਰੀਆਂ ਕਹਿੰਦੇ ਇੱਕ ਰਾਤ ਦੇ ਵਿੱਚ ਹੋ ਗਈਆਂ, ਇੰਨੇ ਵੱਡੇ ਪੱਧਰ ਤੇ ਚੋਰੀਆਂ।
ਦੇਖ, ਚੋਰੀਆਂ ਤਾਂ ਜਦੋਂ ਫਿਰ ਉਹ ਆ ਹੀ ਗਏ, ਮਤਲਬ ਕੋਈ ਉਹਨਾਂ ਦਾ ਕੋਈ ਵੱਡਾ ਗੈਂਗ ਹੋਊਗਾ,
ਹਾਂ ਜੀ,
ਮਤਲਬ ਕਿਸੇ ਇਸ ਪਾਸੇ ਹੋ ਜਾਂਦੀਆਂ, ਕਿਤੇ ਉਸ ਪਾਸੇ ਹੋ ਜਾਂਦੀਆਂ।
ਹਾਂ
ਜੇ ਇੱਧਰ ਰੌਲਾ ਜਿਹਾ ਪੈ ਜਾਂਦਾ ਫਿਰ ਦੂਜੇ ਪਾਸੇ ਹੋ ਜਾਂਦੀਆਂ, ਦੂਜੇ ਪਿੰਡ ਹੋ ਜਾਂਦੀਆਂ।
ਹੂੰ
ਮਤਲਬ ਅੱਗੇ ਇੱਕ ਗੈਂਗ ਫੜ ਵੀ ਲਿਆ ਲਿਆ ਸੀ ਦੋਧਰ ਤੋਂ, ਇਹ ਤਾਰਾਂ ਲਾਉਣ ਵਾਲਾ, ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ।
ਜੀ, ਹੂੰ
ਤੇ ਮਤਲਬ ਇਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇੰਨੀਆਂ ਮੋਟਰਾਂ 'ਤੇ ਕਿਸਾਨ ਬੈਠ ਨਹੀਂ ਸਕਦੇ ਹੈ ਵੀ ਉਹ ਹਰ ਮੋਟਰ ਦੇ ਉੱਤੇ ਬੈਠੇ ਰਹਿਣ, ਮਤਲਬ ਇਹ ਔਖੀ ਗੱਲ ਹੈ।
ਹੂੰ ਜੀ।
ਅਤੇ ਇਹ ਸਰਕਾਰ ਨੂੰ ਚਾਹੀਦਾ ਹੈ ਵੀ ਇਸ ਗੱਲ 'ਤੇ ਇਹਨਾਂ 'ਤੇ ਜਦੋਂ ਕਿਤੇ ਕੁਆੜੀਆਂ ਦੀਆਂ ਦੁਕਾਨਾਂ ਤੋਂ ਉਹ ਲੜੀ ਫੜਨ ਇਹਨਾਂ ਦੀ, ਜਿੱਥੇ ਲਿਜਾ ਕੇ ਇਹ ਵੇਚਦੇ ਆ, ਜੋ ਸਮਾਨ ਜਿੱਥੇ ਵੇਚਦੇ ਆ ਉਹ ਛੇਤੀ ਪਤਾ ਲੱਗ ਜੂਗਾ।
ਹੂੰ ਪਰ ਪੁਲਿਸ ਤੇ ਕਹਿੰਦੀ, ਕਿਸਾਨਾਂ ਨੂੰ ਕਹਿੰਦੀ ਹੈ ਕਿ ਸਾਨੂੰ ਦੱਸੋ ਚੋਰ ਕਿੱਧਰ ਗਏ, ਕਿੱਥੇ ਨੇ, ਸਮਾਨ ਕਿੱਥੇ ਹੈ।
ਅਤੇ ਜੇ ਅਸੀਂ ਉੱਥੇ ਹੁੰਦੇ ਫਿਰ ਚੋਰ ਥੋੜ੍ਹਾ ਜਾਣ ਦੇਣੇ ਸੀ।
ਹੂੰ
ਜੇ ਜੇ ਅਸੀਂ ਉੱਥੇ ਹੁੰਦੇ ਵੀ ਚੋਰ ਕਿੱਧਰ ਚਲੇ ਗਏ, ਵੀ ਜਦੋਂ ਚੋਰੀ ਤਾਂ ਉਹੀ ਆ ਵੀ ਜਦੋਂ ਜਦੋਂ ਬੰਦਾ ਉੱਥੇ ਹੈ ਨਹੀਂ ਗਾ।
ਹੂੰ
ਜੇ ਬੰਦਾ ਉੱਥੇ ਹੁੰਦਾ ਫਿਰ ਡਾਂਗ ਨਾ ਮਾਰਦਾ ਸਿਰ 'ਚ ਉਹਨਾਂ ਦੇ, ਐਂ ਕਿਵੇਂ ਲਾਉਣ ਦੇ ਦੂਗਾ ਬੰਦਾ ਵੀ ਜੇ ਉੱਥੇ ਹੋਵੇ।
ਜੀ
ਅਸੀਂ ਤਾਂ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਜਿਹੜੀ ਅਸੀਂ ਨਹੀਂ ਕਰ ਸਕਦੇ, ਅਸੀਂ ਕਿਸੇ ਕੁਆੜੀਏ ਨੂੰ ਜਾ ਕੇ ਫੜ ਨਹੀਂ ਸਕਦੇ, ਉਹ ਕੁਆੜੀਆਂ ਤੋਂ ਪੜਤਾਲ ਕਰ ਸਕਦੇ।
ਜੀ ਹਾਂ
ਅਕਸਰ ਤਾਂ ਜੋ ਸਮਾਨ ਸਾਡਾ ਲੈਂਦਾ ਕਿਤੇ ਵਿਕਦਾ ਹੀ ਆ, ਜਿੱਥੇ ਵਿਕਦਾ ਉੱਥੋਂ ਇਹਦੀ ਲੜੀ ਫੜੀ ਜਾਵੇ।
ਬਿਲਕੁਲ
ਆ ਆ ਵੱਧਣੀ ਆ, ਆ ਜਗਰਾਵਾਂ ਆ, ਆ ਜੱਤਵਾਲ ਆ, ਜਿੱਥੇ ਜਿੱਥੇ ਹੈਗਾ ਸਾਰੇ ਕੁਆੜੀਏ ਇੱਕ ਦਿਹਾੜੀ 'ਚ ਇਕੱਠੇ ਕਰਨ, ਸਾਰੇ ਸਾਰਿਆਂ ਦਾ ਇਹਨਾਂ ਦਾ ਪਤਾ ਲੱਗ ਜੂ ਕਿੱਥੋਂ ਕਿੱਥੋਂ ਦੇ ਬੰਦੇ ਆ ਜਿਹੜੇ ਵੇਚ ਕੇ ਆਉਂਦੇ ਆ।
ਜੀ
ਅਤੇ ਕੁਆੜੀਆਂ 'ਤੇ ਮਨਾ ਕਰਨਾ ਚਾਹੀਦਾ ਵੀ ਕੁਆੜੀਏ ਇਹ ਚੀਜ਼ ਲੈਣੀ ਜਿਹੜੀ ਸਾਡੇ ਉਹ ਚੀਜ਼ ਇਹ ਲੈਂਦੇ ਆ, ਉਹ ਚੋਰੀ ਦੀ ਚੀਜ਼ ਲੈਂਦੇ ਆ, ਉਹਨਾਂ 'ਤੇ ਮਨਾਹੀ ਹੋਣੀ ਚਾਹੀਦੀ ਹੈ।
ਹੂੰ
ਬਸ ਮੇਰਾ ਤਾਂ ਇਹੀ ਕਹਿਣ ਦਾ ਗੱਲ ਹੈ ਵੀ ਇਹਨੂੰ ਪੁਲਿਸ ਹੀ ਹੱਲ ਕਰ ਸਕਦੀ ਹੈ।
ਜੀ ਬਿਲਕੁਲ
ਅਤੇ ਜਿਹੜੀ ਉਹ ਗੱਲ ਕਹਿੰਦੇ ਵੀ ਅਸੀਂ ਉੱਥੇ ਜੇ ਉੱਥੇ ਹੋਈਏ ਖੇਤ, ਹੁਣ ਅਸੀਂ ਖੇਤ ਰਹਿੰਦੇ ਉੱਥੇ ਕਿਵੇਂ ਆ ਜੂ ਕੋਈ?
ਹੂੰ ਜੀ।
ਜਾਂ ਤਾਂ ਫਿਰ ਡਾਕਾ ਮਾਰਨ ਆਊਗਾ ਉੱਥੇ ਤਾਂ ਫਿਰ ਜੇ ਲੈ ਕੇ ਰਾਈਫਲਾਂ ਰੂਫਲ।
ਇਹ ਮਤਲਬ ਹੌਸਲੇ ਕਿਵੇਂ ਦੇਖਦੇ ਹੋ ਚੋਰਾਂ ਦੇ ਇੰਨੀ ਇੰਨੇ ਵੱਡੇ ਪੱਧਰ ਦੇ ਪਿੰਡਾਂ ਦੇ ਵਿੱਚ? ਪਿੰਡ ਦੇ ਵਿੱਚ ਆਮ ਬੰਦਾ ਆਉਣ ਤੋਂ ਘਬਰਾਉਂਦਾ ਹੁੰਦਾ ਬਾਹਰਲਾ।
ਇਹ ਤਾਂ ਜਿਹੜੀ ਗੱਲ ਭਗਵੰਤ ਮਾਨ ਕਹੀ ਜਾਂਦਾ ਵੀ ਚਿੱਟਾ ਖਤਮ ਕਰਤਾ, ਇਹ ਚਿੱਟੇ ਖਾਣ ਵਾਲੇ ਹੀ ਆ ਇਹ, ਵੀ ਉਹ ਫਿਰ ਕੁਛ ਨਾ ਕੁਛ ਉਹਨਾਂ ਨੂੰ ਪੈਸੇ ਚਾਹੀਦੇ ਆ, ਉਹ ਲਾਉਂਦੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਗਾਂਹ ਵਿਕਦੀਆਂ।
ਹਾਂ ਹੂੰ ਹੂੰ
ਜਿਹੜੀ ਚੀਜ਼ ਜਿਹੜੀ ਚੀਜ਼ ਵਿਕਦੀ ਨਹੀਂ ਗਾ ਉਹ ਲਾਉਂਦੇ ਵੀ ਨਹੀਂ ਉੱਥੇ,
ਸਾਰਾ ਪਤਾ ਉਹਨਾਂ ਨੂੰ ਮਤਲਬ ਕੀ ਵਿਕਣਾ ਕੀ ਨਹੀਂ।
ਉਹਨਾਂ ਨੂੰ ਸਭ ਪਤਾ।
ਸਭ ਲਾ ਲੈਂਦੇ ਆ ਜੀ।
ਮਤਲਬ
ਮੇਰਾ ਸਟਾਰਟਰ ਅੰਦਰੋਂ ਲਾ ਲਿਆ, ਅੰਦਰੋਂ ਮੇਰੇ ਕੋਠੀ ਨੂੰ ਨਾ ਪਾੜ ਲਾ ਕੇ, ਮੈਂ ਦਰਬਾਰ ਸਾਹਿਬ ਗਿਆ ਹੋਇਆ ਸੀ, ਉਹਦੇ ਘਰੇ ਹੈ ਨਹੀਂ ਸੀ।
ਅੱਛਾ ਜੀ ਜੀ।
ਕੋਠੀ ਦੀਆਂ ਕੰਧ ਚੋਂ ਇੱਟਾਂ ਕੱਢ ਕੇ ਉਹਦੇ ਵਿੱਚ ਦੀ ਵੜ ਕੇ ਅੰਦਰੋਂ ਸਟਾਰਟਰ ਲਾ ਕੇ ਲੈ ਕੇ ਗਏ ਆ, ਤੇ ਨਾਲ ਇੰਨਾ ਕੁ ਟੋਟਾ ਤਾਰ ਦਾ ਸੀਗਾ, ਹੋਊਗਾ ਪੰਜ ਸੱਤ ਫੁੱਟ ਦਾ, ਨਾਲ ਉਹ ਲੈ ਉਹ ਵੀ ਲੈ ਗਏ।
ਉਹ ਵੀ ਨਹੀਂ ਛੱਡਿਆ
ਕੀ ਬੰਦਾ ਕਰੂਗਾ? ਜਿੰਦਾ ਲੱਗਿਆ ਹੋਇਆ, ਹੁਣ ਬੰਦਾ ਉੱਥੇ ਕੰਧ ਦੀ ਰਾਖੀ ਥੋੜ੍ਹੀ ਹੁਣ ਬੈਠਾ ਰਹੂਗਾ, ਕੀ ਕਰ ਸਕਦੇ ਆ ਉੱਥੇ?
ਜੀ
ਹੌਸਲੇ ਹੀ ਬਾਹਲੇ ਵਧੇ ਹੋਏ ਆ ਜੀ ਇਹਨਾਂ ਦੇ। ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਨੱਥ।
ਇੱਕ ਗੱਲ ਦਾ ਉਹਨਾਂ ਨੂੰ ਪਤਾ ਹੈ ਵੀ ਸਾਰਿਆਂ ਦੇ ਆਟੋ ਊਟੋ ਲੱਗੇ ਵੀ ਰਾਤ ਨੂੰ ਇਹਨਾਂ ਨੇ ਆਉਣਾ ਨਹੀਂ ਵੀ ਸਾਡੇ ਕਿਸਾਨਾਂ ਨੇ, ਤੇ ਸਾਨੂੰ ਵੀ ਚਾਹੀਦਾ ਵੀ ਕੋਈ ਠਹਿਰੋ, ਕੋਈ ਇਹੋ ਜਿਹਾ ਟੋਲਾ ਜਿਹੜਾ ਰਾਤ ਨੂੰ ਅਚਾਨਕ ਛਾਪੇ ਛੁਪੇ ਮਾਰ ਕੇ ਕਿਤੇ ਇਹਨੂੰ ਫੜ ਗਏ, ਫੜ ਕੇ ਤੇ ਉਹ ਸਾਰੀਆਂ ਲੜੀਆਂ ਕੱਢ ਕੇ ਕਿੱਥੋਂ ਕਿੱਥੋਂ ਜਿੰਨਾ ਹੈਗਾ ਜੋ ਕੀਤਾ ਉਹ, ਕਿਉਂਕਿ ਆਟੋ ਲੱਗੇ ਆ ਸਾਡੇ, ਉਹ ਦੂਜੇ ਕੰਪਿਊਟਰ ਕਿਰਾਏ ਨਾਲ ਵਾ- ਵਾਏ ਵੇ ਦੋ ਦੋ, ਜਿਵੇਂ ਸਵੇਰੇ ਉੱਠ ਕੇ ਬੰਦਾ ਜਾਂਦਾ ਉਦੋਂ ਨੂੰ ਉਹ ਕੰਮ ਕਰ ਦਿੰਦੇ ਆ।
ਜੀ ਹਾਂ ਹਾਂ ਹੂੰ ਜੀ ਹਾਂ ਫੜਨਾ ਚਾਹੀਦਾ ਜੀ। ਬਿਲਕੁਲ ਜੀ।
ਹਾਂ।
ਬਾਈ ਜੀ, ਕੁੱਲ ਹਿਸਾਬ ਕਿਤਾਬ ਲਾਇਆ ਕਿੰਨੀਆਂ ਕਿ ਚੋਰੀਆਂ ਤੁਹਾਡੇ ਪਿੰਡ 'ਚ ਹਫ਼ਤੇ ਦਸ ਦਿਨ ਦੇ ਵਿੱਚ ਹੋ ਗਈਆਂ?
ਤਕਰੀਬਨ ਜੀ ਹਫਤੇ ਦੇ ਵਿੱਚ ਸਾਡੇ ਡੇਢ ਸੌ ਤੋਂ ਪਲੱਸ ਚੋਰੀ ਹੋ ਚੁੱਕੀ ਆ।
ਇਹਦੇ ਤੇਲ ਵੀ ਨਿਕਲਿਆ ਵਾ।
ਡੇਢ ਸੌ ਚੋਰੀ ਹੋ ਗਈ।
ਹਾਂਜੀ, ਡੇਢ ਸੌ ਤੋਂ। ਬਾਕੀ ਤੇਲ ਵੀ ਟਰਾਂਸਫਾਰਮਰ ਦਾ ਨਿਕਲੀ ਜਾਂਦਾ।
ਸਾਡਾ ਸਾਡਾ
ਚੋਰਾਂ ਦੇ ਹੌਸਲੇ ਇੰਨੇ ਬੁਲੰਦ ਆ, ਜਿੱਦੇ ਸਾਡੇ ਪੈਂਤੀ ਤੋਂ ਚਾਲੀ ਚੋਰੀਆਂ ਹੋਈਆਂ, ਉਹਦੇ ਸਾਨੂੰ ਖੇਤ ਤੋਂ ਫੋਨ ਆਉਂਦਾ ਬਾਰਾਂ ਵਜੇ ਰਾਤ ਨੂੰ। ਅਸੀਂ ਬਾਰਾਂ ਵਜੇ ਅਸੀਂ ਉੱਥੇ ਗਏ ਆ ਤੇ ਉਦੋਂ ਤੱਕ ਚਾਲੀ ਤੋਂ ਪੰਤਾਲੀ ਮੋਟਰਾਂ ਦੀਆਂ ਤਾਰਾਂ ਲਹਿ ਚੁੱਕੀਆਂ ਸੀਗੀਆਂ ਰਾਤ ਨੂੰ। ਇਹਦਾ ਮਤਲਬ ਉਹਨਾਂ ਨੇ ਸਾਢੇ ਨੌ ਦਸ ਵਜੇ ਆਪਦਾ ਪ੍ਰੋਸੈਸ ਸ਼ੁਰੂ ਕਰਤਾ ਸੀ। ਐਡੇ ਉਹਨਾਂ ਦੇ ਹੌਸਲੇ ਆ।
ਸਾਡਾ ਨਾ ਮਹੀਨਾ ਹੋ ਗਿਆ, ਦੋ ਟਰਾਂਸਫਾਰਮਾਂ ਚੋਂ ਤੇਲ ਨਿਕਲ ਗਿਆ ਤੇ ਉਹ ਤੇਲ ਹਜੇ ਪਾਇਆ ਨਹੀਂ, ਚੱਲ ਤੇਲ ਮਿਲਿਆ ਨਹੀਂਗਾ, ਤੇ ਉਹਨੂੰ ਦੁਬਾਰਾ ਖੋਲ ਕੇ ਜਿਹੜਾ ਉਹਦੇ 'ਚ ਬਚ ਗਿਆ ਥੋੜਾ ਦਸ ਦਸ ਲੀਟਰ, ਉਹ ਵੀ ਕੱਢ ਕੇ ਲੈ ਗਏ ਪਰਸੋਂ।
ਠੀਕ ਹੈ, ਉਹ ਵੀ ਨਹੀਂ ਛੱਡਿਆ।
ਉਹ ਵੀ ਨਹੀਂ ਛੱਡਿਆ, ਉਹ ਫੇਰ ਆ ਕੇ ਦੁਬਾਰਾ ਉਹਨੇ ਉਹਦੇ ਚੋਂ ਕੱਢਣ।
ਆਮ ਤੌਰ ਤੇ ਵੀ ਹੁੰਦਾ ਕਿ ਇੱਕ ਵਾਰ ਚੋਰੀ ਕਰ ਲਵੇ ਚੋਰ, ਦੁਬਾਰੇ ਉੱਥੇ ਆਉਂਦੇ ਨਹੀਂ ਕਿ ਫੜੇ ਫੜੇ ਜਾਈਏ ਤੁਹਾਡੇ ਪਿੰਡ
ਨਹੀਂ, ਉਹ ਤਾਂ ਫੇਰ ਆ ਜਾਂਦੇ ਆ, ਫੇਰ ਆ ਜਾਂਦੇ ਆ, ਉਹਨਾਂ ਨੂੰ ਕੀ ਕਰੇਗਾ।
ਸਾਡੇ ਨਾ ਇੱਥੇ ਜੀ ਨਾਲ ਹੀ ਜਿਹੜੇ ਜ- ਆਪਣੇ ਮਜ਼ਦੂਰ ਭਰਾ ਵਾ ਜਿਹੜੇ ਆਪਣੇ ਬਿਹਾਰ ਤੋਂ ਆਉਂਦੇ ਆ, ਉਹ ਸਾਰੇ ਰਾਤ ਨੂੰ ਇਹ ਨਹੀਂ ਇਕੱਲੇ ਇਕੱਲੇ ਉੱਠ ਜਾਣਗੇ, ਉਹ ਵਿਚਾਰੇ ਦਾ ਸਾਰੀ ਦਿਹਾੜੀ ਕੰਮ ਕੀਤਾ ਹੁੰਦਾ ਵਾ, ਉਹ ਇੱਥੇ ਨਾਲ ਹੀ ਖੜੇ ਰਹਿੰਦੇ ਆ। ਜਦੋਂ ਪੰਜ ਦਸ ਜਾਣੇ ਹੋ ਜਾਂਦੇ ਆ, ਉਹਨਾਂ ਦੀਆਂ ਅੱਡੇ ਦੇ ਵਿੱਚ ਇੱਥੇ ਸੋਟੀਆਂ ਰੱਖੀਆਂ, ਉਹ ਨਾਲ ਲੈ ਕੇ ਜਾਂਦੇ। ਨਹੀਂ ਉਹਨਾਂ ਤੋਂ ਵੀ ਪੈਸੇ ਖੋਹ ਕੇ ਲੈ ਜਾਂਦੇ ਆ ਜਾਂ ਉਹਨਾਂ ਦੇ ਫੋਨ ਲੈ ਜਾਂਦੇ ਆ। ਹਾਂਜੀ, ਪੂਰਾ ਡਰ ਦਾ ਮਾਹੌਲ ਆ ਪਿੰਡ ਦੇ ਵਿੱਚ।
ਆਮ ਆ ਚਿੱਟਾ, ਉਹ ਸਾਡੇ ਨਾਲ ਜਾਵੜੋ ਉੱਥੇ ਦਿਨੇ ਤੁਹਾਨੂੰ ਦਿਖਾ ਦਿੰਨੇ ਆ।
ਜੀ,
ਆਮ ਚਿੱਟਾ ਲਾਉਂਦੇ ਆ ਸਾਡੀਆਂ ਮੋਟਰਾਂ ਤੇ, ਇੱਧਰ ਚੂੜ ਚੱਕ ਕੰਨੀਓਂ ਲੈ ਕੇ ਆਉਂਦੇ ਆ ਸ਼ਰੇਆਮ ਸ਼ਰੇਆਮ।
ਸ਼ਰੇਆਮ ਲਾਉਂਦੇ ਆ।
ਤੁਸੀਂ ਆ ਜਾਓ, ਤੁਹਾਨੂੰ ਕਿਸੇ ਦਿਨ ਦਿਖਾ ਦਿਆਂਗੇ ਉੱਥੇ।
ਹੁਣ ਪ੍ਰਸ਼ਾਸਨ ਕੀ ਕਹਿੰਦਾ ਬਈ, ਕਿੰਨੇ ਕੁ ਵਾਰ ਗਏ ਹੋ?
ਪ੍ਰਸ਼ਾਸਨ ਕੋਲੇ ਪ- ਪਿਛਲੀ ਵਾਰੀ ਗਏ ਆ ਜੀ, ਐਰਕੀ ਦਾ ਇੱਕ ਸੌ ਬਾਰਾਂ ਤੇ ਕੰਪਲੇਂਟ ਪਾਈ ਸੀ, ਉਹਦੇ ਅੱਜ ਚਾਰ ਦਿਨ ਹੋ ਗਿਆ, ਕੋਈ ਫੋਨ ਨਹੀਂ, ਕੋਈ ਕੁਛ ਨਹੀਂ। ਉਹ ਇੱਕ ਵਾਰੀ ਫੋਨ ਆਇਆ ਸੀਗਾ ਵੀ ਤੁਸੀਂ ਅਜੀਤਵਾਲ ਥਾਣੇ ਜਾ ਵੜੋ। ਉਹ ਅਸੀਂ ਨਹੀਂ ਗਏ ਜੀ, ਜਾ ਕੇ ਕਰਨਾ ਕੀ ਆ, ਦਰਖਾਸਤ ਲਿਖ ਕੇ ਦੇ ਆਓ, ਉਹ ਰੱਦੀ ਦੇ ਕਾਗਜ਼ 'ਚ ਉੜ ਜਾਂਦੀ ਆ। ਅੱਜ ਤੱਕ ਕੋਈ ਐਫ ਆਈ ਆਰ ਵੀ ਨਹੀਂ ਹੋਈਗੀ। ਨਾਲ ਹੀ ਇੱਕ ਨਾ ਆਪਣੇ ਇੱਥੇ ਇੱਕ ਪੁਲਿਸ ਦੀ ਸਿਫਤ ਵੀ ਬਣਦੀ ਆ, ਏ ਐਸ I Jaswant ਆ ਲੋਪੋ, ਉਹਨੇ ਅੱਜ ਤੱਕ ਮੈਨੂੰ ਲੱਗਦਾ ਚਾਰ ਤੋਂ ਪੰਜ ਚੋਰੀਆਂ ਦੇ ਪਰਚੇ ਦਿੱਤੇ, ਉਹ ਵੀ ਤਾਂ ਕਿਤੋਂ ਲੱਭਦੇ ਹੀ ਆ।
ਜੀ ਜੀ।
ਜਦੋਂ ਵੀ ਕਿਤੇ ਲੋਪੋ ਦੇ ਵਿੱਚ ਚੋਰੀ ਹੁੰਦੀ ਆ, ਉੱਥੇ ਨਾਲ ਹੀ ਅਖਬਾਰ ਦੇ ਵਿੱਚ ਖਬਰ ਆਈ ਹੁੰਦੀ ਆ ਵੀ ਇੱਥੇ ਚੋਰੀ ਬੰਦੇ ਫੜ ਕੇ ਅਰੈਸਟ ਕਰਕੇ ਉਹਨਾਂ ਨੇ ਪ- ਦੇ ਤੇ ਅੰਦਰ। ਤੇ ਅਜੀਤਵਾਲ ਦੇ ਵਿੱਚ ਅੱਜ ਤੱਕ ਇੱਕ ਵੀ ਚੋਰੀ ਦਾ ਪਰਚਾ ਦਿਖਾ ਦੇਣ ਵੀ ਅਸੀਂ ਇੱਕ ਵੀ ਚੋਰੀ ਦਾ ਪਰਚਾ ਦਿੱਤਾ ਵਾ। ਇਹ ਅੱਜ ਨਹੀਂ, ਪਿਛਲੇ ਦੋ ਤਿੰਨਾਂ ਸਾਲਾਂ ਤੋਂ। ਤੇ ਚੋਰੀਆਂ ਇੱਕ ਸਾਲ ਦੇ ਵਿੱਚ ਤਕਰੀਬਨ ਸਾਡੀਆਂ ਹਜ਼ਾਰ ਪਲੱਸ ਹੋ ਜਾਂਦੀਆਂ ਜੀ।
ਹੂੰ ਹੁਣ ਕੀ ਮਤਲਬ ਬੇਨਤੀ ਜਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ?
ਤੇਲ ਤਾਂ ਰੋਜ਼ ਹੀ ਨਿਕਲਦਾ।
ਸਰਕਾਰ ਤੋਂ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਨਸ਼ੇੜੀਆਂ ਤੇ ਨਕੇਲ ਕਸੀ ਜਾਵੇ। ਜਦੋਂ ਨਸ਼ੇੜੀਆਂ ਤੇ ਸਹੀ ਤਰੀਕੇ ਗਰਾਊਂਡ ਲੈਵਲ ਤੇ ਨਕੇਲ ਕਸੀ ਗਈ ਤੇ ਚੋਰੀਆਂ ਆਟੋਮੈਟਿਕ ਬੰਦ ਹੋ ਜਾਣਗੀਆਂ ਜੀ। ਸਿਰਫ ਜੇ ਕਾਗਜ਼ਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਰੱਖਣਾ, ਫਿਰ ਉਸ ਤੋਂ ਬਾਅਦ ਤਾਂ ਜੀ ਇਹਨਾਂ ਨੇ ਕੇਬਲਾਂ ਤੇ ਸ਼ੁਰੂ ਕਰਤਾ ਵਾ ਹੋਰ ਆ, ਉਹਨਾਂ ਨਾਲ ਮੈਨੂੰ ਤਾਂ ਇਹ ਲੱਗਦਾ ਵਾ ਵੀ ਇਹਨਾਂ ਨੂੰ ਨਸ਼ਾ ਮਹਿੰਗਾ ਮਿਲਣ ਲੱਗ ਗਿਆ ਤੇ ਇਹਨਾਂ ਨੇ ਸਾਡਾ ਕੰਮ ਵਧਾਤਾ। ਅੱਗੇ ਚੋਰੀਆਂ ਘੱਟ ਹੁੰਦੀਆਂ ਸੀ, ਹੁਣ ਵੱਧ ਹੋਣ ਲੱਗ ਗਈਆਂ। ਹਾਂਜੀ, ਇਹ ਹਾਲਾਤ ਆ।
ਉਹ ਯੁੱਧ ਤਾਰਾਂ ਵਿਰੁੱਧ ਹੋ ਗਿਆ, ਯੁੱਧ ਤਾਰਾਂ ਵਿਰੁੱਧ ਹੋ ਗਿਆ।
ਹਾਂ, ਨਸ਼ਿਆਂ ਵਿਰੁੱਧ ਨਹੀਂ
ਹਾਂ, ਨਸ਼ਿਆਂ ਵਿਰੁੱਧ ਨਹੀਂ ਹੋਇਆ, ਤਾਰਾਂ ਲੈਣ ਲੱਗ ਗਈਆਂ, ਤੇਲ ਨਿਕਲਣ ਲੱਗ ਗਿਆ। ਹੁਣ ਇਸ ਟਾਈਮ ਸਭ ਤੋਂ ਵੱਡਾ ਖਤਰਾ ਇਹ, ਜੇ ਕੋਈ ਬੰਦਾ ਮਿਲ ਗਿਆ ਅਚਾਨਕ, ਕੋਈ ਉੱਥੇ ਬੰਦਾ ਕੋਈ ਉੱਠ ਖੜਾ ਭਈਆ ਦਾ ਪਾਸੇ ਭੱਜਣ ਦਾ, ਕੋਈ ਮਾਲਕ ਦਾ ਮਾਲਕ ਆ, ਕਿਸਾਨ ਆ, ਉਹ ਉੱਠ ਖੜਿਆ, ਉਹ ਦਸ ਬੰਦੇ ਉਹਨਾਂ ਨੇ ਮਾਰ ਜਾਣਾ ਬੰਦੇ ਨੂੰ ਗੁੱਸੇ ਦੇ ਵਿੱਚ। ਜੋ ਤੂੰ ਮੂੰਹ ਭੱਜੇਗਾ, ਉਹਨਾਂ ਨੇ ਮਾਰ ਜਾਣਾ ਤੈਨੂੰ। ਉੱਥੇ ਤੇਰੇ ਕੋਲ ਹੱਲ ਹੀ ਹੈ ਨਹੀਂ ਕੋਈ। ਤੇ ਇਸ ਕਰਕੇ ਬੰਦੇ ਦਾ ਹੁਣ ਘਰ ਦੇ ਨਹੀਂ ਲੈ, ਘਰੇ ਬੁੜੀਆਂ ਜਾਣ ਨਹੀਂ ਦਿੰਦੀਆਂ ਬੰਦਿਆਂ ਨੂੰ ਖੇਤ, ਕਹਿ ਦਿੰਦੀਆਂ ਜਾਂ ਨਾਲ ਕੋਈ ਬੰਦਾ ਹੈ ਤਾਂ ਜਾ, ਨਹੀਂ ਰਹਿਣ ਦੇ, ਕੋਈ ਗੱਲ ਨਹੀਂ, ਕੱਲ੍ਹ ਨੂੰ ਦੇਖੀ ਜਾਓ।
ਰੋਕਦੇ ਨਹੀਂ ਕਰ
ਇੰਨਾ ਡਰਨ ਲੱਗ ਗਏ ਲੋਕ।
ਹੁਣ ਤਾਂ ਹਾਂ ਬਾਈ ਜੀ ਇਹ ਡਰ ਆ ਵੀ ਇਹ ਮੋਟਰਾਂ ਨਾ ਕੱਢਣ ਲੱਗ ਜਾਣ ਥੱਲਿਓ। ਅੱਗੇ ਤਾਂ ਤਾਰਾਂ ਵੱਢਦੇ ਸੀ, ਹੁਣ ਇਹ ਮੋਟਰਾਂ ਨੂੰ ਵੀ ਪੈਣਗੇ। ਜਿਹੜੇ ਹਿਸਾਬ ਨਾਲ ਘਰਾਂ ਚੋਂ ਵੱਢਣ ਲੱਗ ਗਏ ਨਾ ਆ ਕੇ, ਹੁਣ ਇਹ ਮੋਟਰਾਂ ਕੱਢਣ ਲੱਗਣਗੇ ਇਸ ਹਿਸਾਬ ਨਾਲ ਤਾਂ।
ਤਾਰਾਂ ਦਾ ਲੈ ਕੇ ਮੋਟਰਾਂ
ਹਾਂਜੀ।
ਸਾਡੇ ਇੱਕ ਮੰਡੀ 'ਚ ਜੀ ਤਿੰਨ ਬੰਦੇ ਪਏ ਆ ਰਾਤ ਕੋਲੇ ਮੋਟਰ ਤੇ, ਕੋਲੋਂ ਲੈ ਕੇ ਲਾ ਕੇ ਤਾਰਾਂ ਆ ਮੰਡੀ ਜਾ ਕੇ ਹੁਣ ਵੇਖ ਲਓ ਭਲਾਂ ਦੀ।
ਜੀ। ਜੀ, ਧੰਨਵਾਦ ਬਾਈ ਸਾਰਿਆਂ ਦਾ।